ਬਟਾਲਾ ਦਾ ਗਾਂਧੀ ਕੈਂਪ ਅੱਜ ਗੈਂਗਲੈਂਡ ਬਣਿਆ ਹੋਇਆ ਹੈ। ਬੀਤੇ ਕੈਂਪ ਨੇੜੇ ਨੌਜਵਾਨ ਦਾ ਕਤਲ ਹੋਇਆ ਸੀ। ਅੱਜ ਸ਼ਰੀਆਮ ਦਿਨ ਦੇ ਹਾੜੇ ਦੋ ਗੁੱਟਾਂ ਵਿੱਚ ਹੋਈ ਖੂਨੀ ਝੜਪ। ਦੋਨਾਂ ਗੁੱਟਾਂ ਦੇ ਕੁੱਲ 5 ਲੋਕ ਹੋਏ ਜ਼ਖਮੀ ਇੱਕ ਮੋਟਰਸਾਈਕਲ ਨੂੰ ਲਗਾਈ ਗਈ ਅੱਗ। ਜ਼ਖਮੀ ਲੋਕਾਂ ਨੇ ਇੱਕ ਦੂਜੇ ਤੇ ਪਹਿਲਾਂ ਹਮਲਾ ਕਰਨ ਦੇ ਲਗਾਏ ਦੋਸ਼। ਦੂਸਰੇ ਪਾਸੇ ਮੌਕੇ ਤੇ ਡੀਐਸਪੀ ਸੀਟੀ ਐਡੀ ਸਿੰਘ ਨੇ ਕਿਹਾ ਕਿ ਪੈਸੇ ਦੇ ਲੈਣ ਦੇ ਨੂੰ ਲੈ ਕੇ ਦੋਨਾਂ ਗੁੱਟਾਂ ਵਿੱਚ ਲੜਾਈ ਹੋਈ ਹੈ। ਕੁੱਲ 5 ਲੋਕ ਜ਼ਖਮੀ ਹੋਏ ਨੇ ਤਫ਼ਤੀਸ਼ ਕਰ ਰਹੇ ਹਾਂ ਬੰਦੀ ਕਾਰਵਾਈ ਕੀਤੀ ਜਾਵੇਗੀ ਦੇਖੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਸਰਜੀ ਸਿੰਘ ਚੀਤਾ ਕਿਤੇ ਦਰਿਆ ਨਾਲ ਮੈਂ ਪ੍ਰੇਮਨਗਰ ਪਰੋਂ ਮਾ ਲਾ ਭਾਈ ਮੈਂ ਆਪਣੇ ਸਹੁਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ 15-20 ਜਣੇ ਨੇ ਰਾਹ 'ਚ ਆਣ ਕੇ ਤੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਇਹ ਕਹਿੰਦੇ ਵੀ ਤੂੰ ਮੁਖਬਰੀਆਂ ਕਰਦਾ ਆ ਆਡੀਆਂ ਵੀ ਚਿਟਾ ਵੇਚਦੇ ਸਾਰੇ 15-20 ਜਣੇ ਇਹਨਾਂ ਨੇ 15 ਮੀਂਹ ਜਾਨੇ ਨੇ ਫੇਰ ਗੁੰਡਾ ਕਰ दिए ਜੇ ਪਰਸੋਂ ਮੁੰਡਾ ਮਰਿਆ ਮੇਰੇ ਸੱਜਾਂ ਦਾ ਹੀ ਇਹਨਾਂ ਕਹਿੰਦੇ ਤੂੰ ਮੁਖਬਰੀਆਂ ਕਰਦਾ ਐ ਤਾਂ ਕਰਕੇ ਇਹ ਆਪਾਂ ਦੋ ਜਾਨੇ ਕਿਹਦਾ ਹੀ ਹੋਈ ਕਿਤਾ ਵੀ ਇਹਨਾਂ ਨੇ ਡੱਕ ਲਿਆ ਤੇ ਕੁੱਟਣ ਲਾ ਪਏ ਦੱਤਰ ਮਾਰਨ ਲਾ ਪਏ ਮੇਰਾ ਮੋਟਰਸਾਈਕਲ ਵੀ ਸਾੜਤਾ ਇਹਨਾਂ ਨੇ ਗਾਂਦੀ ਨਗਰ ਕੈਂਪ ਸੀ ਕਹਿੰਦੇ ਮੋਟਰਸਾਈਕਲ ਵੀ ਸਾੜ ਦਿੱਤਾ ਉਹਨਾਂ ਦੇ ਕਿੰਨੇ ਬੰਦੇ ਚੜ੍ਹੇ ਉਹਨਾਂ ਦਾ ਇੱਕ ਹੀ ਹੋਇਆ ਹੁਣ ਦੇਖਣਾ ਲੜਾਈ ਕਾ ਕਿਹੜੇ ਥਿਆਨਾਂ ਹੋਏ ਉਹਨਾਂ ਕੋ ਸਾਰਿਆਂ ਕੋ ਦੱਤ ਰੀ ਸਾਡੇ ਕੋ ਸਾਡੇ ਕੋ ਕੋਈ ਨਹੀਂ ਉਹਨਾਂ ਦਾ ਬੰਦਾ ਏਟਮ ਮਾਰੀ ਭਾਈ ਉਹ ਆਪਣੇ ਸੈਲਫ ਡਿਫੈਂਸ ਲਈ ਏਟੀ ਮਾਰਨੀ ਆਪਾਂ ਖਾਲੀ ਆਪਾਂ ਦੋ ਜਣੇ ਉਹ ਉਹ ਲੋਕ ਜ਼ਿਆਦਾ ਸੀ ਉਹ 15 20 ਜਣੇ ਕੋਈ ਆਪਾਂ ਪੁਰਾਣੇ ਰਣਜੀਤ ਸ਼ਾਹ ਕਿ ਜਾਂ ਕਿਸ ਦਾ ਦਰਿਆ ਪੁਰਾਣੀ ਰਣਜੀਤ ਕੋਈ ਨਹੀਂ ਹੈ ਜੀ ਸਿਰਫ ਇਹੋ ਜੀ ਕਹਿੰਦਾ ਮੁਖਬਰੀਆਂ ਕਰਦਾ ਜੀ ਤੁਸੀਂ ਪੁਲਿਸ ਨੂੰ ਅੱਛਾ ਕਿਸ ਗੱਲ ਦੀ ਮੁਖਰੀ ਚਿੱਟੇ ਦੀ ਤੁਸੀਂ ਕੀ ਕਾਰੋਬਾਰ ਕਰਦੇ ਮੈਂ ਐਕਸਾਈਜ ਲੱਗਾ ਜੀ ਠੇਕੇ ਵਾਲੇ ਦਾ ਠੀਕ ਹੈ ਹਾਂ ਪ੍ਰਾਈਵੇਟ ਕੰਮ ਆ ਕਰੀਂਦਾ ਦਿਨਾਨਗਰ ਪਰ ਨਾ ਲੱਗਾ ਰਿਹਾ ਹੁਣ ਮੈਂ ਘਰ ਆਈ ਇਸ ਟਾਈਮ ਮੈਂ ਕੰਮ ਨਹੀਂ ਕਰਦਾ ਨਹੀਂ ਵੇਲੇ ਕਮਲਜੀਤ ਸਿੰਘ ਕਮਲ ਕੀ ਹੋਇਆ ਕੀ ਹਾਂਜੀ ਕੀ ਹੋਇਆ ਝਗੜਾ ਕਹਿੰਦੇ ਝਗੜਾ ਭਾਜੀ ਪਤਾ ਹੀ ਨਹੀਂ ਜੋਦੇ ਦੀ ਜੋਦਾ ਖਲੋਤਾ ਸੀ ਉੱਥੇ ਜੋਦੇ ਨੂੰ ਆ ਕੇ ਦਾਤਰ ਮਾਰਦਾ ਵਾ ਸਿੱਧਾ ਹੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਾ ਇਹਨਾਂ ਕੋਈ ਲੱਗਦਾ ਬਾਜੀ ਇਹਨਾਂ ਕੋਈ ਗੱਲ ਨਾ ਕੋਈ ਬਾਤ ਇਹ ਕੈਂਪ 'ਚ ਇਦਾਂ ਹੀ ਹੁੰਦਾ ਵਾ ਜਦੋਂ ਹੁੰਦਾ ਕਦੀ ਕਿਸੇ ਨੂੰ ਕੁੱਟਦਾ ਕਦੀ ਕਿਸੇ ਨੂੰ ਕੁੱਟਦਾ ਸੀਤਾ ਤੇ ਨਾਲ ਸ਼ੀਲਾ ਸੀਤਾ ਉਹ ਤੇ ਪ੍ਰੇਮਨਗਰ ਦਾ ਬੁੜਾ ਮਾਲ ਦਾ ਤੇ ਸ਼ੀਲਾ ਵਾਲਮੀਕੇ ਜਿਹੜਾ ਇੱਧਰ ਦਾ ਇਹ ਆ ਕੀ ਨਾਲ ਆਪਣੇ ਪਾੜੀ ਗੇੜ ਪਾੜੀ ਗੜੀ ਪੈਂਦਾ ਨਾ ਹਾਤੀ ਗੇੜ ਦਾ ਅਨ ਯੋਥੋ ਹੈ ਇਹ ਦੋਵੇਂ ਜਣੇ ਹੁੰਦੇ ਆ ਲੋਕਾਂ ਨੂੰ ਮਾਰਦੇ ਕੁੱਟਦੇ ਇਦਾਂ ਹੀ ਅੱਜ ਇਹਨੂੰ ਮੇਰੇ ਨਾਲ ਦੇ ਮੁੰਡੇ ਨੂੰ ਮਾਰਨ ਲੱਗਾ ਤੇ ਉਹਦੇ ਦਾਤਰ ਮਾਰਦਾ ਉਹ ਕੋ ਦਾੜਾਂ ਦੇ ਉੱਤੇ ਇਹ ਮੈਂ ਘਰੋਂ ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਦਾਤਰ ਮਾਰਨ ਡਿਆ ਮੈਂ ਘਰੋਂ ਆਇਆ ਤੁਰਦਾ ਹੀ ਅੱਗੋਂ ਮੇਰੇ ਵੀ ਦਾਤਰ ਮਾਰਤਾ ਮੇਰੇ ਹੱਥਾਂ ਉਂਗਲ ਕੋਲ ਕੋ ਵੱਟ ਛੜੀ ਇਹਨਾਂ ਮੇਰੇ ਤਿੰਨ ਬੰਦੇ ਚੱਕ ਨਹੀਂ ਹੋਏ ਜੀ ਕਿਹੜੀ ਗੱਲ ਤੇ ਲੜਾਈ ਲੜਾਈ ਪਤਾ ਹੀ ਨਹੀਂ ਭਾਜੀ ਇਹ ਉਸ ਨੂੰ ਪਤਾ ਹੋਵੇ ਕਿਹੜੀ ਗੱਲ ਤੋਂ ਉਹਨੇ ਦਾਤਰ ਮਾਰੇ ਮੋਟਰਸਾਈਕਲ ਉਹਨਾਂ ਦਾ ਭਾਈ ਉਹਨੂੰ ਆਖ ਕਿੱਦਾਂ ਲਈ ਉਹ ਨਹੀਂ ਜੀ ਪਤਾ ਆਪਨ ਸੱਚੀ ਕਿ ਉਹਦੇ ਚੁੱਕ ਕੋਈ ਨਹੀਂ ਛੜਿਆ ਕੋਈ ਉਹ ਮਖਮਲਾ ਕੋਈ ਇੱਕ ਵਾਰ ਸੀ ਸੀਤਾ ਸੀਤਾ ਮੁੰਡਾਵਾ ਉਹਨਾਂ ਦਾ ਜਿਹੜਾ ਮੋਟਰਸਾਈਕਲ ਸਾੜਿਆ ਦੂਜੇ ਬੰਦੇ ਦਾ ਦੱਤਰ ਰਾਹੋਂ ਦੱਤਰ ਇਹਨਾਂ ਦਾ ਕੋਈ ਪੈਸਾ ਦਾ ਲੈਣ ਦੇਣ ਦੀ ਸੀ ਕੋਈ ਉਹ ਚੱਕਰ 'ਚ ਅਜੇ ਕੋਈ ਲੜਾਈ ਹੋਈ ਹੈ ਉਹਨਾਂ ਦਾ ਮੋਟਰਸਾਈਕਲ ਸਾੜਿਆ ਬਾਕੀ ਅਸੀਂ ਮੌਕੇ ਤੇ ਆਏ ਆ ਤਫ਼ਤੀਸ਼ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਵੀ ਹੋਏ ਤੁਹਾਨੂੰ ਅਪਡੇਟ ਕਰ ਦਤਾ ਜਾਏਗਾ। ਕੁੱਲ ਕਿੰਨੇ ਬੰਦੇ ਇਹ ਪੰਜ ਪੰਜ ਕੰਤੇ ਜਖਮੀ ਹੋਏ ਦੋਵਾਂ ਪਾਸੇ ਨਹੀਂ ਉਂਗਲਾਂ ਤੇ ਲੱਗਣਾ ਤੇ ਲੱਗਿਆ ਸੀ ਤਾਂ ਉਂਗਲਾਂ ਤੇ ਚੱਲ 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 ਇਹ ਜਾਂ ਚੱਲ ਇਹ ਤਫ਼ਤੀਸ਼ ਕਰੀ